ਕੈਨੇਡਾ ਤੋਂ ਇੱਕ ਮੰਦਭਾਗੀ ਖਬਰ ਆਈ ਹੈ। ਸਮਾਣਾ ਦੇ ਪਿੰਡ ਕਾਨਗੜ੍ਹ ਦੇ ਕਨਵਰਪਾਲ ਸਿੰਘ, ਜਿਹੜਾ ਕਿ ਪੜ੍ਹਾਈ ਬੇਸ ਤੇ ਗਿਆ ਸੀ ਕਿ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਰੋਜ਼ਗਾਰ ਘਟ ਰਹੇ ਹੈ, ਉਸ ਨੂੰ ਲੈ ਕੇ ਪਰਿਵਾਰ ਖੁਸ਼ਹਾਲ ਹੋ ਸਕੇ, ਉਸ ਨੂੰ ਲੈ ਕੇ ਉਹ ਕੈਨੇਡਾ ਗਿਆ। ਦੋ ਸਾਲ ਦੀ ਪੜ੍ਹਾਈ ਪੂਰੀ ਕਰ ਲਈ ਸੀ ਅਤੇ ਹੁਣ ਉਹ ਚਾਰ ਮਹੀਨੇ ਤੋਂ ਵਰਕ ਪਰਮਿਟ ਤੇ ਕੰਮ ਵੀ ਕਰ ਰਿਹਾ ਸੀ, ਲੇਕਿਨ ਸੜਕ ਹਾਦਸੇ ਕੇ ਦੌਰਾਨ ਉਸਕੀ ਮੌਤ ਹੋਈ ਹੈ। ਔਰ ਇਹ ਸੂਚਨਾ ਆਉਣ ਦੇ ਬਾਅਦ ਪਿੰਡ ਦੇ ਵਿੱਚ ਮਾਤਮ ਦਾ ਮਾਹੌਲ ਹੈ। ਔਰ ਇਹ ਇਸ ਦੇ ਪਿਤਾ ਜਿਹੜੇ ਕਿ ਪੀਆਰਟੀਸੀ ਦੇ ਵਿੱਚ ਡਰਾਈਵਰ ਹੈ, ਇਹਨਾਂ ਨੇ ਬੜੀ ਮੁਸ਼ਕਿਲ ਤੋਂ ਆਪਣੇ ਬੱਚੇ ਨੂੰ ਉਸਕੇ ਚੰਗੇ ਭਵਿੱਖ ਦੇ ਲਈ ਉੱਥੇ ਭੇਜਿਆ ਸੀ, ਲੇਕਿਨ ਪਰਮਾਤਮਾ ਨੂੰ ਕੁਛ ਹੋਰ ਮਨਜ਼ੂਰ ਸੀ। ਕੈਨੇਡਾ ਬੱਚੇ ਜਾ ਰਹੇ ਹੈ, ਲੇਕਿਨ ਇਸ ਤਰ੍ਹਾਂ ਕੇ ਜਦ ਮੰਦਭਾਗੀਆਂ ਖਬਰਾਂ ਆਉਂਦੀਆਂ, ਉਹ ਸਭ ਦੇ ਮਨ ਨੂੰ ਝੰਜੋੜ ਕੇ ਰੱਖ ਦਿੰਦੇ ਹਨ। ਦੇਸ਼ ਦੀ ਸਰਕਾਰਾਂ ਨੂੰ ਚਾਹੀਦਾ ਹੈ ਕਿ ਇੱਥੇ ਦੇਸ਼ ਦੇ ਵਿੱਚ ਹੀ ਰੁਜ਼ਗਾਰ ਮਿਲ ਸਕਣ, ਤਾਂ ਕਿ ਕਿਸੇ ਔਰ ਦਾ ਬੱਚਾ ਇਸ ਤਰ੍ਹਾਂ ਵਿਦੇਸ਼ਾਂ ਦੇ ਵਿੱਚ ਉਸਕੀ ਜਾਨ ਨਾ ਜਾਵੇ। ਇੱਥੇ ਉਹਨਾਂ ਦੇ ਰਿਸ਼ਤੇਦਾਰ ਵੀ ਹੈ ਕਨਵਰਪਾਲ ਦੇ। ਆ ਬੇਟਾ, ਤੁਹਾਡਾ ਕੀ ਲੱਗਦਾ, ਕਿਆ ਨਾਮ ਤੁਹਾਡਾ?
ਮੇਰਾ ਜਗਵਿੰਦਰ ਸਿੰਘ ਨਾਮ ਹੈ ਜੀ।
ਹਾਂ, ਜਿਵੇਂ ਤੁਹਾਡਾ ਇਹ ਕਨਵਰਪਾਲ ਕੀ ਲੱਗਦਾ ਤੁਹਾਡਾ?
ਸਾਡਾ ਸਾਡਾ ਭਾਣਜਾ ਸੀ ਜੀ, ਮੇਰੀ ਇਹ ਸਾਲੀ ਦਾ, ਵੱਡੀ ਸਾਲੀ ਦਾ ਬੇਟਾ ਸੀ ਮੇਰੀ ਦਾ ਜੀ।
ਹੂੰ
ਆਪਣੇ ਚੰਗੇ ਭਵਿੱਖ ਵਾਸਤੇ ਬਾਹਰ ਦੇਸ਼ ਪੜ੍ਹਾਈ ਵਾਸਤੇ ਗਿਆ ਸੀ ਜੀ, ਔਰ ਅੱਛੀ ਪੜ੍ਹਾਈ ਕਰਕੇ ਬੱਚੇ ਨੇ ਵਰਕ ਪਰਮਿਟ ਹਾਸਲ, ਡਿਗਰੀ ਹਾਸਲ ਕਰਕੇ ਔਰ ਆਪਦੀ ਜੋਬ 'ਤੇ ਰੂਟੀਨ ਵਜੋਂ ਜਾ ਰਿਹਾ ਸੀਗਾ ਕਿ ਇੱਕੀ ਦੀ ਰਾਤ ਨੂੰ ਇੱਕ ਮੰਦਭਾਗੀ ਖਬਰ ਸਾਡੇ ਸਾਹਮਣੇ ਆਈ ਹੈ ਕਿ ਸਾਡੇ ਬੱਚੇ ਦਾ ਇੱਕ ਬੜਾ ਭਿਆਨਕ ਐਕਸੀਡੈਂਟ ਹੋਇਆ ਔਰ ਜਿਸ ਵਿੱਚ ਉਹਦੀ ਹਾਲਤ ਕਾਫੀ ਗੰਭੀਰ ਦੱਸੀ ਜਾ ਰਹੀ ਸੀਗੀ।
ਹੂੰ ਹੂੰ
ਔਰ ਕੱਲ੍ਹ ਰਾਤ ਸਾਡੇ ਕੋਲੇ ਮੰਦਭਾਗੀ ਖਬਰ ਪਹੁੰਚੀ ਕਿ ਸਾਡੇ ਬੱਚੇ ਨੇ ਦੁਨੀਆ ਨੂੰ ਅਲਵਿਦਾ ਕਹਿ ਚੁੱਕਾ।
ਬੇਟੇ ਨੇ ਪਲੱਸ ਟੂ ਕਰੀ ਸੀਗੀ ਜੀ
ਜੀ।
ਨੋਨ ਮੈਡੀਕਲ ਤੋਂ।
ਹੂੰ
ਚਾਰ ਕਿੱਲੇ ਜ਼ਮੀਨ ਹੈ ਜੀ।
ਤੁਸੀਂ ਜੋਬ ਕਰਦੇ ਹੋ?
ਹਾਂਜੀ, ਪੀ ਆਰ ਟੀ ਸੀ ਜੋਬ ਕਰਦਾ ਜੀ।
ਤੇ ਤੁਹਾਡੀ ਗੱਲ ਹੁੰਦੀ ਹੋਣੀ ਮੰਨ ਲਓ ਬੱਚੇ ਨਾਲ ਰੋਜ਼, ਕੀ ਕਹਿੰਦਾ ਸੀ ਬੇਟਾ?
ਬਹੁਤ ਕੁਛ ਸੀਗਾ ਜੀ, ਵਧੀਆ ਸੀਗਾ ਸਿਸਟਮ, ਪੜ੍ਹਾਈ ਹੋ ਗਈ ਸੀ ਪੂਰੀ, ਵਰਕ ਪਰਮਿਟ ਮਿਲ ਗਿਆ ਸੀ, ਜੋਬ ਮਿਲ ਗਈ ਸੀ, ਵਧੀਆ ਸੈੱਟ ਸੀਗਾ ਜੀ, ਖੁਸ਼ ਸੀਗਾ ਬੱਚਾ ਪੂਰਾ।
ਹੂੰ ਹੂੰ ਤੇ ਕਿਸ ਤਰ੍ਹਾਂ ਹਾਦਸਾ ਹੋਇਆ, ਪਤਾ ਲੱਗਿਆ ਉਹ ਦੱਸੋ ਹੁਣ ਫਿਰ।
ਬਸ ਕੰਮ 'ਤੇ ਜਾ ਰਿਹਾ ਸੀਗਾ ਜੀ, ਅੱਗੇ ਕੁਛ ਸਮਝ ਨਹੀਂ ਆਈ, ਟਰਾਲੇ ਨਾਲ ਟੱਕਰ ਹੋਈ ਹੈ।
ਇਹ ਕਾਰ 'ਚ ਸੀ, ਕਾਰ 'ਚ ਸੀ, ਕਾਰ 'ਚ?
ਇਹ ਇਹ ਕਾਰ 'ਤੇ ਸੀਗਾ ਜੀ।
ਇਹਦੇ ਨਾਲ ਹੋਰ ਵੀ ਕੋਈ ਸਾਥੀ ਤੇ ਇਕੱਲਾ ਹੀ ਜਾ ਰਿਹਾ ਸੀ?
ਇਕੱਲਾ ਹੀ ਆਪਦੇ ਕੰਮ 'ਤੇ ਜਾ ਰਿਹਾ ਸੀਗਾ ਜੀ।
ਅੱਛਾ, ਆਪ ਚਲਾ ਰਿਹਾ ਥਾ ਗੱਡੀ।
ਹਾਂਜੀ, ਰੋਜ਼ ਹੀ ਜਾਂਦਾ ਸੀਗਾ ਜੀ, ਕਿਹੜਾ ਅੱਜ ਨਵੀਂ ਪਹਿਲੀ ਵਾਰੀ ਗਿਆ।
ਕਿਹੜੇ ਕਿਹੜੇ ਸ਼ਹਿਰ 'ਚ ਰਹਿ ਰਹੇ ਸੀ ਕੈਨੇਡਾ ਦੇ?
ਇਹ ਕਿਚਨਰਸ ਸੀਗਾ ਜੀ। ਅਸੀਂ ਤਾਂ ਉਮੀਦ ਹੀ ਕਰ ਸਕਦੇ ਹਾਂ ਜੀ, ਜਿੰਨੀ ਜਲਦੀ ਆ ਜੇ।
ਸਰਕਾਰ ਨੂੰ ਇੱਥੇ ਕੋਈ ਨਾ ਕੋਈ ਆਪਣਾ ਦੇਣਾ ਚਾਹੀਦਾ ਜੋਬ ਵਗੈਰਾ, ਰੁਜ਼ਗਾਰ ਦੇਣਾ ਚਾਹੀਦਾ ਸਰਕਾਰ ਨੂੰ ਜੀ। ਪਰ ਸਰਕਾਰਾਂ ਇਸ ਵਾਸਤੇ ਧਿਆਨ ਨਹੀਂ ਦੇ ਰਹੀਆਂ ਕੋਈ। ਮਜਬੂਰੀ ਬਸ ਬੱਚੇ ਜਾਂਦੇ ਨੇ ਜੀ, ਨਹੀਂ ਕੋਈ ਜਾਣ ਨੂੰ ਕਿਸੇ ਦਾ ਦਿਲ ਨਹੀਂ ਕਰਦਾ ਹੈਗਾ। ਜੇ ਸਰਕਾਰ ਇੱਥੇ ਰੁਜ਼ਗਾਰ ਦੇਣ, ਕਿਉਂ ਬੱਚੇ ਬਾਹਰ ਜਾਣ? ਇਹ ਤਾਂ ਸਰਕਾਰ ਨੂੰ ਇਹੀ ਅਪੀਲ ਹੈ ਵੀ ਇੱਥੇ ਬੱਚਿਆਂ ਨੂੰ ਰੁਜ਼ਗਾਰ ਦੇਣ ਜੀ।
ਕਰਨੈਲ ਸਿੰਘ।
ਹਾਂ, ਜਿਹੜਾ ਤੁਹਾਡਾ ਦੋਹਤਰਾ ਸੀ ਗਿਆ ਕੈਨੇਡਾ, ਕੀ ਤੁਸੀਂ ਕਿੰਨੇ ਚਾਵਾਂ ਨਾਲ ਭੇਜਿਆ ਸੀ ਉਹਨੂੰ?
ਇਹ ਤਾਂ ਉਦੋਂ ਬੜੇ ਚਾਵਾਂ ਨਾਲ ਹੀ ਗਿਆ ਸੀਗਾ ਜੀ।
ਇੱਥੇ ਤਾਂ ਕੰਮ ਕਾਰ ਇੰਨਾ ਕੋਈ ਮਿਲਦਾ ਨਹੀਂ, ਫਿਰ ਬਾਹਰ ਚਲੋ ਹੈ ਸੀ ਵੀ ਆਪਦਾ ਰੁਜ਼ਗਾਰ 'ਤੇ ਲੱਗ। ਔਰ ਉਹਨੇ ਪੜ੍ਹਾਈ ਕੀਤੀ, ਪੜ੍ਹਾਈ ਕਰਕੇ ਮੁੜ ਕੇ ਫਿਰ ਉਹਨੂੰ ਵਰਕ ਪਰਮਿਟ ਮਿਲਿਆ। ਵਧੀਆ ਜੋਬ ਸੀ ਉਹਦੀ, ਹੁਣ ਬਹੁਤ ਵਧੀਆ ਕੰਮ ਕਰਦਾ ਸੀ, ਮਿਲਣਸਾਰ ਸੀਗਾ, ਮਿੱਠਾ। ਇੱਕੋ ਹੀ ਸੀਗਾ।
ਇੱਕੋ ਹੀ ਬੱਚਾ ਸੀ?
ਇੱਕੋ ਹੀ ਬੱਚਾ ਸੀ, ਇੱਕ ਦੋ ਧੀਆਂ ਤੇ ਇੱਕ।
ਅੱਛਾ, ਗੁੱਡੀ ਗੁੱਡੀ ਛੋਟੀ ਹੈ?
ਉਹ ਵੱਡੀ ਸੀ।
ਅੱਛਾ।
ਹਾਂਜੀ, ਇੱਥੇ।
ਉਹ ਵਿਆਹ ਤੀ?
ਨਹੀਂ ਅਜੇ।
ਅਜੇ, ਅੱਛਾ।
ਹਾਂਜੀ, ਇਹ ਪੜ੍ਹਾਈ ਕਰ ਰਹੀ, ਕੁਛ ਰਹਿੰਦੀ ਉਹਦੀ ਪੂਰੀ ਹੋਣ ਵਾਲੀ, ਕੋਰਸ ਜਿਹਾ ਕਰ ਰਹੀ।
ਮੇਰਾ ਨਾਮ ਅਮਰਿੰਦਰ ਸਿੰਘ ਹੈ।
ਅਮਰਿੰਦਰ ਸਿੰਘ, ਕੰਵਰਪਾਲ ਤੁਹਾਡਾ ਕੀ ਲੱਗਦਾ ਹੈ?
ਮੇਰਾ ਭਾਂਜਾ ਲੱਗਦਾ ਸੀ।
ਹਾਂ, ਕਿਸ ਤਰ੍ਹਾਂ ਭੇਜਿਆ ਹੈ ਤੁਹਾਡੇ ਜੀਆ ਜੀ ਨੇ ਆਪਣੇ ਤੁਹਾਡੇ ਭਾਣਜੇ ਨੂੰ?
ਅਸੀਂ ਬੜੇ ਚਾਵਾਂ ਨਾਲ ਭੇਜਿਆ ਸੀ।
ਹੂੰ
ਦੋ ਕੁ ਸਾਲ ਹੋਏ ਉਹਨੂੰ ਗਏ ਨੂੰ।
ਹੂੰ
ਪੂਰੀਆਂ ਰੀਝਾਂ ਨਾਲ ਭੇਜਿਆ ਸੀ, ਬੜੇ ਚਾਵਾਂ ਨਾਲ, ਪਰ ਸਾਨੂੰ ਨਹੀਂ ਸੀ ਪਤਾ ਵੀ ਇਹੋ ਜਿਹਾ ਕੁਛ ਹੋ ਜਾਣਾ, ਵੀ ਕੈਨੇਡਾ ਨੇ ਸਾਡਾ ਪੁੱਤ ਖਾ ਲੈਣਾ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.